ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋ ਹੱਥ ਸੂਬੇ ਦੇ ਆਏ ਨੇ ਵੀ ਗੋਬਿੰਦ ਸਿੰਘ ਦੇ ਜਾਏ ਨੇ, ਦੋਵੇਂ ਲਾਲ ਗੁਰਾਂ ਦੇ। ਸੁਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਫਤਿਹ ਦੇ ਨਾਲ ਜ਼ੋਰਾਵਰ ਹੋਣੇ, ਮਾਤਾ ਗੁਜਰੀ ਜੀ ਗਏ ਠਰ ਹੋਣੇ। ਇਹ ਯੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਦੋਵੇਂ ਲਾਲ ਗੁਰਾਂ ਦੇ। ਸੁਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਮਾਂ ਗੁਜਰੀ ਦੀ ਗੋਦੀ ਬਹਿੰਦੇ ਨੇ, ਤੁਸੀਂ ਫਿਕਰ ਕਰੋ ਨਾ, ਕਹਿੰਦੇ ਨੇ ਦੋਵੇਂ ਲਾਲ ਗੁਰਾਂ ਦੇ। ਸੁਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਸੂਬੇ ਨੂੰ ਕੱਖ ਨਾ ਗੌਲਦੇ, ਸੱਚ ਤਿੱਖੜਾ ਮੂੰਹ ਤੇ ਬੋਲਦੇ। ਇਹ ਯੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਦੋਵੇਂ ਲਾਲ ਗੁਰਾਂ ਦੇ। ਸੁਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਇੱਟਾਂ ਵਿੱਚ ਲੁਕਦੇ ਜਾਂਦੇ ਨੇ, ਫਿਰ ਵੈਰੀ ਦਾ ਖੌਫ ਨਾ ਖਾਂਦੇ ਨੇ, ਦੋਵੇਂ ਲਾਲ ਗੁਰਾਂ ਦੇ। ਸੁਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ।
ਸ਼ਹੀਦੀ। ਕਰ ਸਿੱਖੀ ਦਾ ਵਿਆਜ ਦੂਰ ਜੀ, ਇੱਕ ਵੀ ਹੋਇਆ ਮੁਖ ਤੇ ਨੂਰ ਜੀ।
ਦੋਵੇਂ
ਇਹ ਜੋਧੇ ਬੜੇ ਕਮਾਲ ਨੇ, ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਦੋਵੇਂ ਲਾਲ ਗੁਰਾਂ ਦੇ। ਸੁਣਿਓ ਵੀਰੋ ਵੇ ਚੱਲੇ ਪਾਉਣ ਸ਼ਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।